ਮੈਂ ਤੇ ਤੇਰੇ ਵੱਲ ਆਈ ਆ। ਵੇਖ ਤੂੰ ਸਾਰੇ ਆਪਣੇ ਘਰ ਦੇ ਕੰਮ ਕਰਦਾ ਫਿਰਨ ਡਿਆ ਵਾ, ਤੇ ਕੰਮ ਤੇ ਆਪਣਾ ਵਾ ਤੇ ਸੋਭਾ ਜੱਗ ਦੀ ਆ।
ਮੇਰੇ
ਤੇ ਇੱਕ ਲਵਲੀ ਆ, ਉਹਨੇ ਤੇ ਨਾ ਬੇੜਾ ਹੀ ਗਰਕ ਕਰ ਛੱਡਿਆ ਵਾ। ਮੈਂ ਆਪਣੇ ਦਿਲ ਦੀ ਗੱਲ ਕਿਹਦੇ ਨਾਲ ਕਰਾਂ? ਜੇ ਹੋਰ ਕਿਸੇ ਸ਼ਰੀਕੇ ਵਿੱਚ ਗੱਲ ਕਰੀਏ ਤੇ ਲੋਕੀ ਇੱਕ ਦੀਆਂ ਚਾਰ ਹੋਰ ਗੰਢਦੇ ਆ।
ਤਾਈ ਜੀ, ਸ਼ਰੀਕੇ 'ਚ ਗੱਲ ਕਰੀਏ ਭਾਵੇਂ ਨਾ ਕਰੀਏ, ਪਰ ਪਤਾ ਸਾਰਿਆਂ ਨੂੰ ਹੁੰਦਾ ਜੀ। ਹੁਣ ਤੁਸੀਂ ਮੇਰੇ ਨਾਲ ਗੱਲ ਕੀਤੀ ਆ, ਤੁਹਾਨੂੰ ਕੀ ਲੱਗਦਾ ਮੈਨੂੰ ਹੁਣ ਪਤਾ ਲੱਗਾ ਵਾ? ਮੈਨੂੰ ਪਹਿਲਾਂ ਪਤਾ ਨਹੀਂ ਕਿ ਲਵਲੀ ਕੀ ਸੰਗਤ ਵਿੱਚ ਬੈਠਾ ਤੇ ਕੀ ਕਰਦਾ ਫਿਰਦਾ।
ਤੇ ਕੋਈ ਨਹੀਂ, ਮੈਨੂੰ ਵੇਖ ਲੈਣ ਦੇ ਅਜੇ ਥੋੜੇ ਦਿਨ, ਨਾ ਹੋਊਗਾ ਨਾ ਤੇ ਮੈਂ ਕਰੂੰਗੀ ਦਿਲਬਾਗ ਦੇ ਨਾਲ ਗੱਲ।
ਹਾਂਜੀ।
ਜੇ ਇਹ ਜ਼ਿਆਦਾ ਹੀ ਕਹੂਗੀ ਨਾ ਤੇ ਕੋਈ ਨਹੀਂ, ਫਿਰ ਸਾਫ ਬਣਾ ਕੇ ਨਾ ਤੇ ਦੇ ਦਾਂਗੇ ਇਹਨੂੰ।
ਪਰ ਦੀਦੀ ਇਹ ਆ।
ਮੈਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਲਵਲੀ ਨੂੰ, ਪਰ ਅੱਗੋਂ ਜਵਾਬ ਉਲਟ ਦੇ ਦਿੰਦਾ ਵਾ, ਤੇ ਫਿਰ ਲੋਕੀ ਵੀ ਗੱਲਾਂ ਕਰਦੇ ਆ, ਤਮਾਸ਼ਾ ਵੇਖਦੇ ਆ। ਕਿਹੜਾ ਬੰਦਾ ਹੁਣ ਚਾਹੁੰਦਾ ਵਾ ਵੀ ਕੁਛ ਸਿੱਧੇ ਰਾਹ ਪਏ?
ਉਹ ਤੇ ਹੈਗਾ ਹੀ ਆ। ਉਦਾਂ ਇੱਕ ਗੱਲ ਆ, ਸਾਡੇ ਪਿੰਡ ਵੀ ਦੋ ਤਿੰਨ ਬੰਦੇ ਇਦਾਂ ਦੇ ਹੈਗੇ ਸੀ। ਪਰ ਤੁਹਾਨੂੰ ਪਤਾ ਵਾ, ਮਾੜੀ ਸੰਗਤ 'ਚ ਬੰਦਾ ਉਦੋਂ ਹੀ ਪੈਂਦਾ ਵਾ ਜਦੋਂ ਉਹ ਵਿਹਲਾ ਹੋਵੇ।